ਰੁਕ ਜਾ ਭਰਾਵਾ, ਮੈਂ ਨਹੀਂ ਵੀਡੀਓ ਵੂਡੀਓ ਬਣਾਉਣੀ।
ਉਹ ਕੀ ਹੋ ਗਿਆ ਭਾਜੀ?
ਹਰ ਵਾਰ ਤੁਸੀਂ ਬੇਵਕੂਫ।
ਆ ਠੰਡੇ ਰਹੋ ਯਾਰ ਭਾਜੀ।
ਇਹ ਨਾ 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 ਨਾ, ਤੁਸੀਂ ਝੂਠ ਬੋਲ ਰਹੇ ਹੋ।
ਨਹੀਂ ਭਾਜੀ, ਝੂਠ ਬੋਲਦਾ।
ਨਾ ਨਾ, ਆ ਬਾਊਆਂ ਨਾਲ ਗੱਲਬਾਤ ਕਰਦੇ ਆ।
ਕਰੋ ਕਰੋ ਜੀ।
ਬਾਈ ਜੀ, ਆਹ ਦੇਖੋ, ਬਿਲਕੁਲ ਝੂਠ ਬੋਲੀ ਜਾਂਦਾ। ਜਿਹੜਾ ਬਾਜ਼ਾਰ 'ਚ ਪੰਜ ਛੇ ਸੌ ਦਾ ਸੂਟ ਇੱਕ ਆ, ਇਹ ਕਹਿੰਦੇ ਹਜ਼ਾਰ ਦੇ ਤਿੰਨ ਲੈ ਜਾਓ। ਤਿੰਨ ਸੌ ਤੇਤੀ ਰੁਪਏ ਦਾ ਸੂਟ ਦੇ ਹੀ ਨਹੀਂ ਸਕਦਾ ਤਾਂ ਮਿਲਦਾ ਨਹੀਂ, ਤੁਸੀਂ ਕਿੱਥੋਂ ਦੇ ਦੋਗੇ?
ਬਿਲਕੁਲ ਦਵਾਂਗੇ, ਬਿਲਕੁਲ ਦਵਾਂਗੇ। ਹਜ਼ਾਰ ਰੁਪਏ ਦੇ ਤਿੰਨ ਸੂਟ ਜਿਹੜਾ ਸਾਡਾ ਭਰਾ ਤੁਹਾਨੂੰ ਦਿਖਾਈ ਜਾਂਦਾ, ਇਹੀ ਸੂਟ ਤੁਹਾਨੂੰ ਇੱਥੇ ਆ ਕੇ ਮਿਲਣੇ ਆ। ਵੀਡੀਓ ਦੇ ਭਾਵੇਂ ਸਕਰੀਨਸ਼ਾਟ ਲੈ ਲਿਓ।
ਚਾਹੇ ਜਾਮ ਕਾਟਨ ਦਾ ਕੱਪੜਾ ਲੈਣਾ, ਚਾਹੇ ਸ਼ਿਮਰ ਦਾ ਲੈਣਾ, ਪੰਦਰਾਂ ਸੌ ਰੁਪਏ ਦੇ ਤਿੰਨ ਦਵਾਂਗੇ ਜੀ। ਆਹ ਸੂਟ ਚੈੱਕ ਕਰੋ ਤੁਸੀਂ, ਪੂਰਾ ਹੈਵੀ ਘੇਰਾ ਬਣਿਆ। ਬਾਜ਼ਾਰਾਂ ਦੇ ਵਿੱਚ ਇਹ ਸੂਟ ਦੀ ਕੀਮਤ ਇੱਕ ਇੱਕ ਹਜ਼ਾਰ ਰੁਪਏ ਆ, ਅਸੀਂ ਦੇਣੇ ਆ ਦੋ ਹਜ਼ਾਰ ਰੁਪਏ ਦੇ ਤਿੰਨ। ਚਾਹੇ ਤੁਸੀਂ ਗਲਾਸ ਕੱਪੜਾ ਲੈਣਾ, ਪੂਰਾ ਦੁਪੱਟਾ ਹੈਵੀ ਆ, ਨਿਗਾਹ ਮਾਰ ਦੋ, ਕੈਮਰੇ ਵਾਲਾ ਦਿਖਾ ਦੇ ਗੱਲਬਾਤ। ਬਾਜ਼ਾਰਾਂ 'ਚ ਭਾਜੀ ਪੰਦਰਾਂ ਪੰਦਰਾਂ ਸੌ ਰੁਪਏ ਸੂਟ ਮਿਲਦਾ, ਅਸੀਂ ਇਹ ਵੀ ਦੇ ਦੇਣੇ ਆ ਦੋ ਹਜ਼ਾਰ ਰੁਪਏ ਤਿੰਨ।
ਤੁਸੀਂ ਹੋਰ ਪਾਸੇ ਜਾਂਦੇ ਹੋ, ਮੰਗ ਰਹੇ ਸਾਡੇ ਤੋਂ ਦਸ ਹਜ਼ਾਰ, ਤੁਸੀਂ ਦੇ ਕੇ ਆਉਂਦੇ ਹੋ ਬਾਰਗੇਨਿੰਗ ਕਰਕੇ ਸੱਤ ਅੱਠ ਹਜ਼ਾਰ, ਪਰ ਉਹ ਸੂਟ ਹੀ ਪੰਜ ਹਜ਼ਾਰ ਦਾ ਹੁੰਦਾ। ਇੱਥੇ ਰੇਟ ਅੱਧੇ ਕੀਤੇ ਆ, ਫਿਕਸ ਪ੍ਰਾਈਸ ਆ, ਮਤਲਬ ਲੁੱਟ ਜਮਾਂ ਹੀ ਬੰਦ ਕੀਤੀ ਆ।
ਜੇ ਗਲਾਸ ਕੱਪੜਾ ਬਾਜ਼ਾਰ 'ਚ ਇਹ ਸੂਟ ਦੀ ਕੀਮਤ ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ, ਪਰ ਅਸੀਂ ਦੇਣਾ ਬਾਰਾਂ ਸੌ ਪਝੱਤਰ ਰੁਪਏ ਦਾ। ਬਾਰਾਂ ਸੌ ਪਝੱਤਰ 'ਚ ਚਾਹੇ ਬੇਸ ਔਰਗੈਂਜਾ ਦਾ ਲੈ ਲਓ, ਚਾਹੇ ਸ਼ਿਮਰ ਦਾ ਲੈ ਲਓ, ਚਾਹੇ ਗਲਾਸ ਦਾ ਬੇਸ ਲੈ ਲਓ।
ਹੈਵੀ ਰੇਂਜਾਂ ਦੇ ਵਿੱਚ ਤਾਂ ਜਿੰਨੀ ਮਰਜ਼ੀ ਬੇਹੱਦ ਆਈਟਮਾਂ ਆਪਣੇ ਕੋਲ ਹੈਗੀਆਂ।
ਇਹਦਾ ਬਾਈ ਇੰਸਟਾਗ੍ਰਾਮ ਤੇ ਬੜਾ ਫੇਮਸ ਡਿਜ਼ਾਈਨ ਆ ਇਹ
ਦੇਖੋ ਜੀ, ਬੁਟੀਕ ਪੀਸ ਆ ਭਾਜੀ, ਇਸ ਦੀ ਕੀਮਤ ਨਾ ਪੰਦਰਾਂ ਹਜ਼ਾਰ ਆ, ਨਾ ਵੀਹ ਹਜ਼ਾਰ ਆ, ਸਿਰਫ ਔਰ ਸਿਰਫ ਪੰਜ ਹਜ਼ਾਰ ਰੁਪਏ ਦਾ ਸੂਟ ਹੈ ਇਹ। ਰਾਇਲ ਬਲੂ ਕੰਟਰਾਸਟ ਹੈ ਤੇ ਗ੍ਰੇ ਕਲਰ ਦਾ ਕੰਬੀਨੇਸ਼ਨ ਆ। ਦਸ ਹਜ਼ਾਰ ਦੀ ਕੀਮਤ ਆ, ਬਾਜ਼ਾਰ 'ਚ ਅਸੀਂ ਦੇਣਾ ਸਤਵੰਜਾ ਸੌ ਪੰਜਾਹ ਰੁਪਏ ਦਾ।
ਤੀਜੇ ਦਿਨ ਨਵੀਂ ਵੈਰਾਈਟੀ ਭਾਜੀ, ਜਦੋਂ ਮਰਜ਼ੀ ਤੁਸੀਂ ਆਓਗੇ ਤੁਹਾਨੂੰ ਨਵੇਂ ਸੌਦੇ ਮਿਲਣਗੇ, ਰੇਟ ਘੱਟ ਮਿਲਣਗੇ ਤੇ ਜਿਹੜੀ ਆਈਟਮਾਂ ਅਸੀਂ ਬਲਕ 'ਚ ਚੱਕਦੇ ਆ ਉਹਨਾਂ 'ਚ ਅਸੀਂ ਬਿਹਤਰੀਨ ਫਾਇਦੇ ਕਰਾਈ ਤੁਰੀ ਜਾਣੇ।
ਰੈੱਡ ਸੂਟ। ਜਿਹੜੇ ਤੁਸੀਂ ਲਾਵਾਂ ਫੇਰਿਆਂ ਲੈਣੇ ਆ, ਇਦਾਂ ਦੀਆਂ ਹੈਵੀ ਹੈਵੀ ਚੀਜ਼ਾਂ ਦੇਣੀਆਂ, ਸੂਟ ਹੈਵੀ, ਦੁਪੱਟੇ ਵੀ ਚੈੱਕ ਕਰ ਲਓ। ਤੁਹਾਨੂੰ ਅਸੀਂ ਕਹਿ ਕੀ ਰਹੇ ਆ ਵੀ ਭਾਈ ਰੇਟਾਂ ਦਾ ਬਹੁਤ ਵੱਡਾ ਫਰਕ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਦੋ ਦੋ ਲੱਖ ਰੁਪਏ ਦਾ ਕੱਪੜਾ ਲੈਣਾ, ਅਸੀਂ ਉਹੀ ਕੱਪੜਾ ਤੁਹਾਨੂੰ ਅੱਸੀ ਨੱਬੇ ਹਜ਼ਾਰ ਦੇ ਦੇਣਾ।
ਪਹਿਲੀ ਗੱਲ ਤਾਂ ਬਾਜ਼ਾਰਾਂ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਦਸ ਹਜ਼ਾਰ ਦੀ ਮਿਲਣੀ ਹੈ, ਸਾਡਾ ਰੇਟ ਉਹਦਾ ਪਹਿਲਾਂ ਹੀ ਪੰਜ ਹਜ਼ਾਰ ਛੇ ਹਜ਼ਾਰ ਰੁਪਏ ਹੋਣਾ, ਇਹ ਸਾਡਾ ਚੈਲੰਜ ਹੈ। ਉਦੋਂ ਬਾਅਦ ਜਿਹੜਾ ਵੀ ਸੂਟ ਤੁਹਾਨੂੰ ਰੈਡੀਮੇਡ ਦੇ ਵਿੱਚ ਸ਼ਰਾਰੇ, ਗਰਾਰੇ, ਲਹਿੰਗੇ, ਜਿਹੜੀ ਵੀ ਆਈਟਮ ਤੁਸੀਂ ਲਓਗੇ, ਐਮ ਆਰ ਪੀ ਸਾਡਾ ਲੱਗਿਆ ਹੋਇਆ। ਇਹਦੇ ਤੇ ਹੁਣ ਅਸੀਂ ਭੈਣਾਂ ਦੇ ਫਾਇਦੇ ਕਰਨੇ ਆ, ਵੀਹ ਪਰਸੈਂਟ ਅਸੀਂ ਐਮ ਆਰ ਪੀ ਤੋਂ ਆਪਣੇ ਹੋਰ ਆਫ ਦੇਣੀ ਹੈ।
ਵੈਸੇ ਸਾਡੇ ਕੋਲ ਦੋ ਤਿੰਨ ਹਜ਼ਾਰ ਰੁਪਏ ਡਰੈਸ ਸ਼ੁਰੂ ਹੋ ਜਾਂਦੀ ਆ, ਪਰ ਤੁਸੀਂ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਜੇ ਤੁਸੀਂ ਆ ਦੇਖੋ ਇਦਾਂ ਦੇ ਬੁਲਬੁਲ ਦੇ ਬੱਚੇ ਲੈਣੇ ਆ, ਇਹਦੇ ਉੱਤੇ ਵੀ ਵੱਡੀ ਡੀਲ ਆ, ਤੁਸੀਂ ਆ ਜਾਓ।
ਹੁਣ ਜਿਵੇਂ ਸਰਦੀ ਦਾ ਸੀਜ਼ਨ ਆਉਣ ਵਾਲਾ, ਧੁੰਦਾਂ ਦੇ ਮੌਸਮ ਆਉਣ ਵਾਲੇ ਆ, ਲੋਕੀ ਕੰਬਲਾਂ ਰਜਾਈਆਂ ਦੇ ਰੇਟ ਚੱਕਣ ਤੇ ਆ ਗਏ ਵੀ ਹੁਣ ਠੰਡ ਆ ਰਹੀ ਹੈ, ਪਰ Uncle Om Butter Road Qadian ਹੁਣ ਰੇਟ ਹੋਰ ਡਾਊਨ ਲੈ ਕੇ ਆਊਗਾ, ਕਿਉਂਕਿ ਅਸੀਂ ਆਪਣੇ ਭੈਣਾਂ ਦੇ ਸਭ ਦੇ ਫਾਇਦੇ ਕਰਾਉਣੇ ਆ।
ਪਰ ਬਾਜੀ ਅਸੀਂ ਦੇਸੀ ਕੰਬਲ ਨਹੀਂ ਲੈਣੇ, ਨੌਨ ਬ੍ਰਾਂਡ ਲੈਣੇ, ਬ੍ਰਾਂਡ ਲੈਣਾ ਸੀ।
ਬ੍ਰਾਂਡ ਦੀਆਂ ਭਾਜੀਆਂ ਚੀਜ਼ਾਂ ਮਿਲਣਗੀਆਂ, ਮੋਂਟੀ ਕਾਰਲੋ ਦੇ ਕੰਬਲ ਮਿਲਣਗੇ।
ਕੁਆਲਿਟੀ ਤੁਸੀਂ ਚੈੱਕ ਕਰੋ ਭਾਜੀ, ਕੁਆਲਿਟੀ ਨੰਬਰ ਵਾਲਾ ਰੀਜਨਲ ਬ੍ਰਾਂਡ ਆ, ਕੋਈ ਲਾਟ ਨਹੀਂ ਚੱਕਿਆ, ਫਰੈਸ਼ ਸੌਦੇ ਆ। ਮੌਂਟੀ ਕਾਰਲੋ ਦਾ ਲੋਗੋ ਲੱਗਿਆ ਹੋਇਆ। ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ ਤੁਹਾਨੂੰ ਆਹ ਰੇਟ ਆਹ ਕੁਆਲਿਟੀ ਨਹੀਂ ਦੇਣੀ। ਚੌਵੀ ਸੌ ਨੜਿਨਵੇਂ ਵਾਲਾ ਲੈ ਜਾਓ, ਚੌਵੀ ਸੌ ਨੜਿਨਵੇਂ ਦੋ, ਮਤਲਬ ਪੱਚੀ ਸੌ ਰੁਪਏ ਦੇ ਦੋ ਮੌਂਟੀ ਕਾਰਲੋ ਦੇ।
ਜਿਹੜੀ ਰਜਾਈ ਬਾਜ਼ਾਰਾਂ 'ਚ ਪੱਚੀ ਪੱਚੀ ਸੌ ਦੀ ਮਿਲਦੀ ਹੈ, ਸਾਡਾ ਰੇਟ ਪਹਿਲਾਂ ਹੀ ਪੰਦਰਾਂ ਸੌ ਸਤਾਰਾਂ ਸੌ ਰੁਪਏ ਹੈ। ਅੱਜ ਅਸੀਂ ਆਪਣੀਆਂ ਭੈਣਾਂ ਨੂੰ ਪੂਰੇ ਇਹਨਾਂ ਰਜਾਈਆਂ ਕੰਬਲਾਂ ਤੇ ਵੀ ਵੀਹ ਪਰਸੈਂਟ ਹੋਰ ਆਫ ਦੇਣੀ ਹੈ ਫਲੈਟ।
ਅੱਛਾ, ਜੋ ਰੇਟ ਆ ਇਹਦੇ ਚ ਵੀਹ ਪਰਸੈਂਟ ਹੋਰ ਐਕਸਟਰਾ।
ਬਿਲਕੁਲ ਭਾਜੀ, ਇਹਨਾਂ ਤੇ ਵੀ ਵੀਹ ਪਰਸੈਂਟ ਹੋਰ ਆਫ ਲਾਤੀ ਅਸੀਂ।
ਦੇਖੋ, ਸਾਡੇ ਕੋਲ ਸ਼ੇਰਵਾਨੀਆਂ ਜਿਹੜੇ ਬਾਜ਼ਾਰ ਤੀਹ ਤੀਹ ਹਜ਼ਾਰ ਰੁਪਏ ਦੀ, ਇੱਥੋਂ ਸੱਤ ਅੱਠ ਹਜ਼ਾਰ ਰੁਪਏ ਸ਼ੁਰੂ ਹੋ ਜਾਂਦੀ ਆ। ਟੂ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਜਾ ਕੇ ਦਸ ਹਜ਼ਾਰ ਰੁਪਏ ਦਾ ਲੈਂਦੇ ਹੋ, ਇੱਥੇ ਸਿਰਫ ਉਨੱਤੀ ਸੌ ਪਚਾਨਵੇਂ ਚ, ਉਹ ਵੀ ਸਿਲਾਈ ਕਰਕੇ ਲੈ ਜਾਓ। ਥ੍ਰੀ ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਦਾ, ਇੱਥੋਂ ਤੁਸੀਂ ਸੈਂਤੀ ਸੌ ਸੱਠ ਚ ਲੈ ਜਾਓ।
ਸਾਡੇ ਕੋਲ ਡਿਜ਼ਾਈਨਰ ਪੀਸ ਵੀ ਬਣ ਜਾਣਗੇ। ਸਾਡੇ ਕੋਲ ਟੇਲਰ ਲਖਨਊ ਯੂਪੀ ਦੇ ਕਾਰੀਗਰ ਆ। ਤੁਸੀਂ ਜਿੱਦਾਂ ਦੀ ਮਰਜ਼ੀ ਫੋਟੋ ਲੈ ਕੇ ਆਓ, ਸੇਮ ਡਿਜ਼ਾਈਨ ਬਣਾ ਦਾਂਗੇ। ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ ਤੋਂ ਤਾਂ ਸਟਾਰਟਿੰਗ ਆ, ਪਰ ਤੁਸੀਂ ਪੰਜ ਹਜ਼ਾਰ, ਛੇ ਹਜ਼ਾਰ ਸੀ ਆਰ ਐਮ ਰੇਮੰਡ ਦੇ ਕੋਟ ਪੈਂਟ ਲੈਣੇ ਆ ਤਾਂ ਸਾਡੇ ਕੋਲ ਉਹ ਵੀ ਆ। ਛੇਤੀ ਤੋਂ ਛੇਤੀ ਵਿਜ਼ਿਟ ਕਰੋ Uncle Om Butter Road Qadian, ਜਿੱਥੇ ਡਬਲ ਫਾਇਦੇ ਹੋਣੇ ਆ।
ਸੋ ਨੰਬਰ ਸਕਰੀਨ ਤੇ, ਤੁਸੀਂ ਕੋਈ ਹੋਰ ਜਾਣਕਾਰੀ ਲੈਣਾ ਤੁਸੀਂ ਫੋਨ ਕਰ ਸਕਦੇ ਹੋ।